ਹਾਂਜੀ ਬਾਬਿਓ, ਕਹਿੰਦੇ ਆਪੇ ਦੇਣੇ ਰੋਗ ਤੇ ਆਪੇ ਦੇਣੀਆਂ ਦੁਆਵਾਂ, ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ। ਉਹ ਹਾਂਜੀ ਵੀ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਇਹ ਵੀਰੇ ਛੋਟੀ ਜਿਹੀ ਸ਼ਾਇਰੀ ਸੀਗੀ, ਆਪਣਾ ਇਹ ਇੱਕ ਭਰਾ ਨੇ ਆਪਾਂ ਨੂੰ ਵੌਇਸ ਮੈਸੇਜ ਕਰਕੇ ਕਿਹਾ ਸੀ, ਕਹਿੰਦਾ ਆਕਾਸ਼ ਵੀਰੇ ਤੁਹਾਡੇ ਤੇ ਆਹ ਗੱਲ ਲਾਗੂ ਹੁੰਦੀ ਆ। ਮੈਂ ਕਿਹਾ ਵੀਰੇ ਕਿਵੇਂ? ਕਹਿੰਦਾ ਭਰਾ ਯਾਰ ਤੁਸੀਂ ਚੰਗੇ ਚੰਗੇ ਕਬੂਤਰਾਂ ਦਾ ਪਹਿਲਾਂ ਸ਼ੌਂਕ ਕਰਾਉਂਦੇ ਹੋ, ਠੀਕ ਆ, ਵੀਡੀਓ ਦਾ ਲਿੰਕ ਸਾਨੂੰ ਸ਼ੇਅਰ ਕਰਦੇ ਹੋ, ਜਦੋਂ ਪੂਰੀ ਵੀਡੀਓ ਵੇਖ ਕੇ ਤੁਹਾਨੂੰ ਫੋਨ ਲਾਈਦਾ ਕਿ ਆਕਾਸ਼ ਵੀਰੇ ਜੋੜਾ ਬੈਠਾ, ਤੁਸੀਂ ਇਹ ਕਹਿ ਕੇ ਸਾਡਾ ਦਿਲ ਤੋੜ ਦਿੰਦੇ ਹੋ ਕਿ ਨਹੀਂ ਵੀਰੇ ਜੋੜਾ ਉਹ ਸੇਲ ਹੋ ਚੁੱਕਾ ਆ। ਤਾਂ ਭਰਾ ਪਹਿਲਾਂ ਤਾਂ ਯਾਰ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਆਪਣੇ ਭਰਾ ਨੂੰ ਮੇਰਾ ਵੀਰ ਇੰਨਾ ਪਿਆਰ ਕਰਦੇ ਹੋ, ਠੀਕ ਹੈ ਜੀ, ਸਾਡੇ ਜਾਨਵਰਾਂ ਨੂੰ ਮੇਰਾ ਵੀਰ ਤੁਸੀਂ ਇੰਨਾ ਪਸੰਦ ਕਰਦੇ ਹੋ। ਵੀਰੇ ਦੇਖੋ ਚੀਜ਼ ਪਾਈ ਦੀ ਮੇਰਾ ਭਰਾ ਠੋਕਵੀਂ ਚੀਜ਼ ਪਾਈ ਦੀ ਆ, ਇੱਕ ਤਾਂ ਦਿਨ ਵੀਡੀਓ ਚਾਹੇ ਲੇਟ ਆ ਜੇ, ਪਰ ਬਾਬਿਓ ਜਿਹੜੇ ਫਿਰ ਅਸਤਰ ਲਾਈ ਦੇ ਆ ਨਾ ਆਪਾਂ ਜੀ, ਤਾਂ ਤੁਹਾਨੂੰ ਪਤਾ ਹੀ ਆ ਫਿਰ ਖੁੱਡਾਂ ਦੇ ਵਿੱਚੋਂ ਬਾਬਿਓ ਕੜ ਕੜ ਸੱਪ ਹੀ ਪੇਸ਼ ਕਰੀਦੇ ਨੇ ਤੁਹਾਡੇ ਅੱਗੇ ਮੇਰਾ ਭਰਾ ਆਪਣੇ ਚੈਨਲ PB ਉਨੱਤੀ MOGA PIGEON ਵਾਲੇ ਦੇ ਵਿੱਚ। ਤੇ ਬਾਬਿਓ ਵੱਡਾ ਜੋੜਾ ਚੈੱਕ ਕਰ ਲਓ, Ustad Foji dhmot ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡਾ ਜੋੜਾ। ਬਾਬਿਓ ਜੋੜਾ ਜੈਸਾ ਨਾ ਤੁੱਕੀਆਂ ਕੱਢ ਵਾਲਾ ਜੋੜਾ, ਤੁੱਕੀਆਂ ਕੱਢ ਬਚੇ, ਮੈਂ ਕਹਿੰਦਾ ਜਿੰਨੇ ਮਰਜ਼ੀ ਡਾਲਿਓ ਯਾਰ, ਤੁਹਾਡੇ ਤੋਂ ਮੇਰਾ ਭਰਾ ਬੁਆਇਆ ਨਹੀਂ ਬਣੇ ਯਾਰ ਜੋੜੀ ਆਪਣੀ ਦੇ ਬੱਚੇ। ਆਹ ਚੈੱਕ ਕਰ ਲਓ, ਕੋਈ ਮੈਂ ਡਰਾ ਨਹੀਂ ਰਿਹਾ, ਕੋਈ ਕਹੋ ਨਹੀਂ, ਡੋਲੀ ਅੰਦਰ ਮੇਰਾ ਭਰਾ ਖੁੱਲਾ ਜੋੜਾ ਛੱਡਿਆ, ਸੜੇ ਹੋਏ ਪਹਿਲਾਂ ਕਬੂਤਰ ਦੇ ਪੈਰ ਚੈੱਕ ਕਰ ਲਓ ਜੀ, ਸ਼ਾਹ ਕਾਲੇ ਵੀਰੇ ਨੀਲੇ ਜਾਮਨੀ ਪੈਰਾਂ ਦਾ ਆਪਣਾ ਕਬੂਤਰ, ਚਿੱਟੀਆਂ ਅੱਖਾਂ ਦਾ ਮੇਰਾ ਭਰਾ ਚੈੱਕ ਕਰ ਲਓ। ਡੱਕਿਆਂ ਵਾਲੀ ਆਪਣੀ ਕਬੂਤਰੀ ਆ ਜੀ, ਠੀਕ ਹੈ, ਕਬੂਤਰੀ ਦੇ ਪੈਰ ਹਲਕੇ ਜਿਹੇ ਮੈਲੇ ਸੀ, ਆਪਾਂ ਸਾਫ਼ ਕਰ ਦਿੱਤੇ ਨੇ। ਛੱਲਾ ਕਬੂਤਰੀ ਤੇ ਲੱਗਿਆ ਹੋਇਆ, ਨਾਮ ਫੋਨ ਨੰਬਰ ਬਾਬਿਓ ਲੱਗਿਆ ਹੋਇਆ, ਜੋੜਾ ਮੰਗਾ ਲਿਓ ਮੇਰਾ ਵੀਰ। ਫੁੱਲ ਵੀਡੀਓ ਚਾਹੇ ਤੁਸੀਂ ਬਾਅਦ ਦੇ ਵਿੱਚ ਪੂਰੀ ਮੁਕੰਮਲ ਵੇਖ ਲਿਓ, ਇੱਕ ਵਾਰੀ ਫੋਨ ਲਾ ਕੇ ਕਹਿ ਦਿਓ ਆਕਾਸ਼ ਵੀਰੇ ਅੱਜ ਵਾਲਾ ਜੋੜਾ ਸਾਡਾ ਹੋ ਗਿਆ, ਹੁਣ ਅੱਗੇ ਜੋੜਾ ਨਹੀਂ ਜਾਣਾ ਚਾਹੀਦਾ। ਵੀਰੇ ਜਿਹੜੇ ਭਰਾ ਬਾਹਰਲੀਆਂ ਬਾਜ਼ੀਆਂ ਦੇ ਸ਼ੌਕੀਨ ਆ ਨਾ, ਉਹਨਾਂ ਵਾਸਤੇ ਤਾਂ ਵੀਰੇ ਬਹੁਤ ਹੀ ਜ਼ਿਆਦਾ ਚੰਗਾ ਨਜਾਇਜ਼ ਜੋੜਾ। ਦੇਖੋ ਯਾਰ ਮੈਂ ਕਬੂਤਰਾਂ ਦੀ ਤਾਰੀਫ ਕਰਦਾ ਵੀਰੇ, ਠੀਕ ਹੈ, ਕਿਸੇ ਗੱਲੋਂ ਹੀ ਕਰੀਦੀ ਆ, ਇਹ ਨਹੀਂ ਅੰਦਰ ਮੈਂ ਲੱਠੇ ਸਰਾਜੇ ਤਾੜ ਕੇ ਤੇ ਕਈਆਂ ਵਾ ਜਿੰਨੇ ਮਰਜ਼ੀ ਲਾ ਲਿਓ। ਵੀਰੇ ਦੇਖੋ ਜੇ ਕਿਸੇ ਚੀਜ਼ ਦੀ ਆਪਾਂ ਤਾਰੀਫ ਕਰੀਦੀ ਆ ਨਾ, ਤਾਂ ਸਾਡੀ ਸਕਰੀਨ ਦੇ ਉੱਤੇ ਵੀਰੇ ਉਹ ਚੀਜ਼ ਝਲਕਦੀ ਆ। ਆਪਾਂ ਇਹ ਨਹੀਂ ਕਹਿੰਦੇ ਵੀਰੇ ਸਾਡੇ ਕੋਲ ਹੀ ਬਹੁਤ ਚੰਗੇ ਕਬੂਤਰ ਆ, ਵੀਰੇ ਇੱਥੇ ਇੱਕ ਤੋਂ ਇੱਕ ਬੰਦਾ ਬੈਠਾ, ਸਾਰੇ ਸ਼ਿਕਾਰੀ ਆਪਣੇ ਭਰਾ ਆ, ਠੀਕ ਹੈ ਜੀ, ਸਾਰਿਆਂ ਦੇ ਕੋਲ ਮੇਰਾ ਭਰਾ ਚੰਗੇ ਨਜਾਇਜ਼ ਵੀਰੇ ਇੱਕ ਤੋਂ ਇੱਕ ਚੀਜ਼ਾਂ ਉਹਨਾਂ ਦੇ ਖੁੱਡੇ ਦੇ ਵਿੱਚ ਸਾਂਭ ਕੇ ਰੱਖੀਆਂ ਨੇ ਮੇਰਾ ਵੀਰ। ਬਸ ਵੀਰੇ ਫਰਕ ਇੰਨਾ, ਸਾਡੇ ਵਰਗਾ ਬੋਲ ਕੇ ਸ਼ੋਅ ਕਰ ਦਿੰਦਾ ਹੈ ਤੇ ਕਈ ਬੰਦੇ ਸ਼ੋਅ ਨਹੀਂ ਕਰਦੇ, ਠੀਕ ਹੈ। ਇਸ ਗੱਲ ਦੇ ਵਿੱਚ ਵੀਰੇ ਨਾ ਆਪਾਂ ਕਦੇ ਮਾਣ ਕੀਤਾ ਤਾਂ ਨਾ ਸਾਡੇ ਤੋਂ ਰੱਬ ਇਸ ਚੀਜ਼ ਦਾ ਕਦੇ ਮਾਣ ਕਰਾਵੇ ਕਿ ਸਾਡੇ ਕੋਲ ਹੀ ਸਾਰੀਆਂ ਨਸਲਾਂ ਨੇ, ਕਿਉਂਕਿ ਇੱਥੇ ਨਾ ਕਈ ਬੰਦੇ ਹੈਗੇ ਨੇ ਮੇਰਾ ਭਰਾ, ਉਹਨਾਂ ਨੂੰ ਵਹਿਮ ਆ ਕਿ ਸਾਰੀਆਂ ਪੰਜਾਬ ਦੀਆਂ ਟੌਪ ਨਸਲਾਂ ਉਹਨਾਂ ਦੇ ਕੋਲ ਹੀ ਆ, ਬਾਕੀ ਬੰਦੇ ਫੁੱਦੂ ਤੁਰੇ ਫਿਰਦੇ ਨੇ, ਠੀਕ ਹੈ। ਮੇਰਾ ਵੀਰ ਇਹ ਗੱਲ ਦਾ ਭੁਲੇਖਾ ਬੰਦਾ ਕਦੇ ਨਾ ਰੱਖੇ ਯਾਰ, ਕਿਉਂ ਜਿਹੜਾ ਬੰਦਾ ਯਾਰ ਬਾਜ਼ੀਆਂ ਛੱਡਦਾ ਹੋਊਗਾ ਨਾ, ਠੀਕ ਹੈ, ਬਾਹਰਲੇ ਪਿੰਡ ਜਾ ਕੇ ਆਪਦੇ ਹੱਥੀਂ ਓਲੇ ਲਾਉਂਦਾ ਹੋਊਗਾ, ਉਹ ਬੰਦਾ ਇਸ ਗੱਲ ਦਾ ਹੰਕਾਰ ਕਦੇ ਨਹੀਂ ਕਰੇਗਾ। ਤੇ ਜਿਹੜੇ ਬੰਦੇ ਨੇ ਮੇਰਾ ਭਰਾ ਕਦੇ ਕੋਈ ਬਾਜ਼ੀ ਛੱਡਣੀ ਨਹੀਂ, ਠੀਕ ਹੈ। ਫਿਰ ਤੁਹਾਨੂੰ ਪਤਾ ਜੀ ਉਹਨਾਂ ਬੰਦਿਆਂ ਨੂੰ ਕੋਠੇ ਉੱਤੇ ਬੈਠ ਬੈਠ ਕੇ ਇਹੋ ਜਿਹੀਆਂ ਗੱਲਾਂ ਉਹਨਾਂ ਦੇ ਮਨ ਦੇ ਵਿੱਚ ਆਉਣੀਆਂ ਹੀ ਆਉਣੀਆਂ ਨੇ ਮੇਰਾ ਵੀਰੋ। ਬਾਬੇ ਉਹ ਵੱਡਾ ਜੋੜਾ ਉਸਤਾਦ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਪੂਰਾ ਵੀਰੇ ਲੋਆਂ ਦੇ ਕਿੰਗ ਕਬੂਤਰ ਮੰਨੇ ਜਾਂਦੇ, ਉਹ ਜੋੜਾ ਅੱਜ ਤੁਹਾਡੇ ਅੱਗੇ ਆਪਾਂ ਪੇਸ਼ ਕਰਤਾ। ਰੇਟ ਸਿਰਫ ਔਰ ਸਿਰਫ ਬਾਈ ਜੀ ਚਾਰ ਹਜ਼ਾਰ ਰਹਿਣ ਵਾਲਾ ਜੋੜੀ ਦਾ। ਇੱਕ ਵਾਰੀ ਕੰਟੈਕਟ ਕਰ ਲਓ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਤੇ। ਬਾਬੇ ਇਹੋ ਜਿਹੇ ਟੌਪ ਜੋੜੇ ਨਾ ਗਵਾਇਆ ਕਰੋ, ਨਾ ਗਵਾਇਆ ਕਰੋ, ਠੀਕ ਆ ਜੀ। ਵੀਰੇ ਦੋ ਚਾਰ ਦਿਨਾਂ ਬਾਅਦ ਆਪਾਂ ਵੀਡੀਓ ਲਾਈ ਆ ਤੇ ਕਿਸੇ ਗੱਲੋਂ ਲਾਈ ਦੀ ਮੇਰਾ ਭਰਾ, ਪੈਰ ਚੈੱਕ ਕਰੋ। ਕਿਉਂ ਹੁਣ ਐ ਨਾ ਕਹਿ ਜੋ ਵੀਰੇ ਤੂੰ ਨੇਲ ਪਾਲਿਸ਼ ਲਾਤੀ ਪੈਰ ਦੇ ਵਿੱਚ, ਚੈੱਕ ਕਰ ਲਓ ਬਾਬੇ। ਜਿਹੜਾ ਖੂਨ ਹੁੰਦਾ ਨਾ, ਖੂਨ, ਸ਼ਕਲ, ਅਕਲ ਤੇ ਬਾਬੇ ਉਹ ਪੈਰ, ਇਹ ਫਿਰ ਤੁਹਾਨੂੰ ਪਤਾ ਜੀ ਨਸਲਾਂ ਦੇ ਵਿੱਚ ਹੀ ਪਾਈਆਂ ਜਾਂਦੀਆਂ ਨੇ, ਗੋਲਿਆਂ ਦੇ ਵਿੱਚ ਆਹ ਚੀਜ਼ਾਂ ਨਹੀਂ ਹੁੰਦੀਆਂ, ਠੀਕ ਹੈ ਜੀ। ਬਾਕੀ ਅੰਦਰੋਂ ਮੇਰਾ ਭਰਾ ਬਲੱਡ ਹੋਣਾ ਚਾਹੀਦਾ, ਠੀਕ ਹੈ। ਹੁਣ ਮੈਂ ਨਾ ਇੱਕ ਗੋਲਾ ਕਬੂਤਰ ਫੜਿਆ ਸੀ, ਤੁਹਾਨੂੰ ਮੈਂ ਕਿਸੇ ਦਿਨ ਉਹਦੀ ਵੀਡੀਓ ਲਾਵਾਂਗਾ। ਕਈ ਬੰਦੇ ਮੈਨੂੰ ਕਹਿੰਦੇ ਵੀਰੇ ਤਿੰਨ ਕੰਨੀਆਂ ਬਰਾਬਰ ਹੋਣ, ਪੈਰ ਗੂੜੇ ਹੋਣ। ਦੇਖੋ ਹੁਣ ਆਹ ਕਬੂਤਰ ਦੇ ਪੈਰ ਜਮਾਂ ਗੂੜੇ ਆ, ਠੀਕ ਹੈ। ਹੁਣ ਇਸ ਕਬੂਤਰ ਦੇ ਮੰਨ ਕੇ ਚੱਲੋ ਬੱਚੇ ਨਾ ਉੱਡਣ, ਤੁਸੀਂ ਇਹਦੇ ਪੈਰਾਂ ਨੂੰ ਕੀ ਕਰੋਗੇ, ਚੱਟੋਗੇ ਦੱਸੋ? ਬਾਬੇ ਉਹ ਅੰਦਰੋਂ ਬਲੱਡ ਵੀ ਹੋਣਾ ਜ਼ਰੂਰੀ ਆ, ਠੀਕ ਆ ਨਾ। ਪੈਰ ਤੇ ਕੰਨੀਆਂ ਵੀਰੇ ਗੋਲਿਆਂ ਦੀ ਵੀ ਬਰਾਬਰ ਹੁੰਦੀਆਂ ਨੇ, ਠੀਕ ਹੈ। ਆਪਣੇ ਘਰੇ ਜਿਹੜੇ ਗੋਲੇ ਕਬੂਤਰ ਰਹਿੰਦੇ, ਕਿਸੇ ਦਿਨ ਤੁਹਾਨੂੰ ਫੜ ਕੇ ਵਿਖਾਊਂ ਮੈਂ। ਕਿਉਂ ਵੀਰੇ ਆਪਾਂ ਖੁਦ ਤਜਰਬਾ ਕਰੀਦਾ ਵਾ, ਮੈਂ ਲੋਕਾਂ ਦੀਆਂ ਸੁਣਿਆ ਸੁਣਾਈ ਗੱਲਾਂ ਤੇ ਵੀਰੇ ਨਾ ਗੌਰ ਕਰਦਾ, ਨਾ ਕਿਸੇ ਨੂੰ ਉਹ ਗੱਲ ਕਹਿਣਾ ਆ, ਠੀਕ ਆ। ਬਾਕੀ ਚਲੋ ਛੱਡੋ ਬਾਬਿਓ, ਟੌਪਿਕ ਆਪਣਾ ਹੋਰ ਪਾਸੇ ਜਾ ਵੜਦਾ ਗੱਲਾਂ ਗੱਲਾਂ ਦੇ ਵਿੱਚ। ਤੇ ਮੇਰਾ ਵੀਰ ਜੋੜੇ ਦੀ ਤੁਸੀਂ ਚੈੱਕ ਕਰ ਲਓ ਕੁਆਲਿਟੀ, ਤੇ ਮੇਰਾ ਭਰਾ ਜੋੜਾ ਮੰਗਵਾ ਲਓ ਪੂਰਾ ਵੀਰੇ ਚੋਟੀ ਵਾਲਾ ਜੋੜਾ, ਬਿਲਕੁਲ ਦਿਲ ਖੁਸ਼ ਜੋੜਾ ਆ, ਤੰਦਰੁਸਤ ਜੋੜਾ। ਬੇਫਿਕਰ ਹੋ ਕੇ ਮੇਰਾ ਭਰਾ ਖੁੱਡਿਆਂ ਅੰਦਰ ਛੱਡੋ, ਕਿਉਂਕਿ ਦਰਸ਼ਕੋ ਲੋਹੜੀ ਦਾ ਤਿਉਹਾਰ ਆ ਗਿਆ, ਲੋਹੜੀਆਂ ਮੌਕੇ ਤੁਸੀਂ ਜੋੜੀਆਂ ਲਾਓ, ਕਲੀਆਂ ਦੇ ਬੱਚੇ ਮੇਰਾ ਭਰਾ ਵਧੀਆ ਬਾਜ਼ੀਆਂ ਛੱਡੋ ਵਧੀਆ। ਤੇ ਆਓ ਮੇਰਾ ਵੀਰ ਹੁਣ ਆਪਾਂ ਤੁਹਾਨੂੰ ਕਰਾ ਦਈਏ ਜੋੜੀ ਆਪਣੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਵੀਰ ਤੁਹਾਡਾ ਸ਼ੌਂਕ ਕਰਾਉਂਦਾ ਆ। ਅਗਰ ਜਾਨਵਰ ਤੁਹਾਨੂੰ ਚੰਗੇ ਲੱਗੇ, ਵੀਡੀਓ ਸਾਡੀ ਚੰਗੀ ਲੱਗੀ, ਮੇਰਾ ਭਰਾ ਇੱਕ ਪਿਆਰਾ ਜਿਹਾ ਕਮੈਂਟ ਤੇ ਲਾਈਕ ਮੇਰਾ ਵੀਰ ਲਾਜ਼ਮੀ ਕਰ ਦਿਆ ਕਰੋ। ਹਾਂਜੀ ਵੀ ਬਾਬਿਓ, ਆ ਪਹਿਲਾਂ ਪੈਰ ਚੈੱਕ ਕਰ ਲਓ ਆਪਣੇ ਕਬੂਤਰ ਦੇ, ਠੀਕ ਹੈ ਜੀ। ਸੜੇ ਹੋਏ ਜੀ ਖੁਸ਼ਕ ਜਾਮਨੀ ਨੀਲੇ ਪੈਰਾਂ ਦਾ ਬਾਬਿਓ ਆਪਣਾ ਇਹ ਕਬੂਤਰ ਆ, ਜੋ ਵੇਖਣ ਵਾਲੀ ਚੀਜ਼ ਹੈ ਕਬੂਤਰ ਦੇ ਵਿੱਚ। ਬਾਕੀ ਤੁਹਾਨੂੰ ਸ਼ਕਲ ਵੀ ਵਿਖਾ ਦਿੰਦੇ ਆ। ਬਾਕੀ ਪਤੰਦਰ ਤੁਸੀਂ ਡੋਲੀ ਆਪਣੀ ਦੇ ਵਿੱਚ ਗੜਕਦਾ ਚੈੱਕ ਕਰ ਹੀ ਲਿੱਤਾ ਸੀ ਬਾਬਿਓ। ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਚੈੱਕ ਕਰ ਲਓ ਕਬੂਤਰ ਆਪਣੇ ਦਾ, ਜੋ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਜਬਾੜੀ ਇਹਦੀ ਕਾਲੀ ਆ, ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਹਿੱਕ ਤੇ ਇਹਦੇ ਛਿੰਭ ਆ ਜੀ ਕਬੂਤਰ ਦੇ, ਚੈੱਕ ਕਰ ਸਕਦੇ ਹੋ। ਭੂਰੇ ਕਲਰ ਦੇ ਵੀਰੇ ਛਿੰਭ ਆ, ਚੌਟਾ ਦਾਗ ਆ, ਜੋ ਤੁਸੀਂ ਕਹਿਣਾ ਕਹਿ ਸਕਦੇ ਹੋ। ਹਿੱਕ ਚੌੜੀ ਆ ਜੀ ਕਬੂਤਰ ਦੀ ਤੇ ਪਿੱਛੋਂ ਜਮਾ ਐਨ ਬੰਦ, ਚੈੱਕ ਕਰੋ ਮੇਰਾ ਭਰਾ। ਬਾਬੇ ਪਤਾ ਲੱਗਦਾ ਯਾਰ ਜੇ ਕੋਈ ਚੀਜ਼ ਆਉਂਦੀ ਆ ਨਾ ਹੱਥ ਦੇ ਵਿੱਚ, ਹਾਂ ਵੀ ਉਹਦੀ ਸ਼ਕਲ ਹੀ ਦੱਸ ਦਿੰਦੀ ਕਿ ਹਾਂ ਵੀ ਬਾਕੀ ਉਹਦੇ ਬਲੱਡ ਦੇ ਵਿੱਚ ਕੁਛ ਹੈਗਾ ਆ। ਬਾਕੀ ਵੇਹਨੇ ਆ ਜੀ ਕਿਹੜੇ ਸੱਜਣ ਦੇ ਘਰ ਇਹੋ ਜਿਹੇ ਕਬੂਤਰ ਜਾਂਦੇ ਆ, ਠੀਕ ਆ ਜੀ। ਕੋਈ ਕਰਮ ਵਾਲਾ ਕਿਸਮਤ ਵਾਲਾ ਬੰਦਾ ਆਪਾਂ ਕਹਿ ਸਕਦੇ ਆ, ਠੀਕ ਆ, ਜਿਹੜੇ ਆਪਣੇ ਦਰਸ਼ਕ ਦੇ ਘਰ ਅੱਜ ਵਾਲਾ ਆਪਣਾ ਟੌਪ ਜੋੜਾ ਇਹ ਜਾਏਗਾ। ਬਕਾਇਦਾ ਤੁਹਾਨੂੰ ਵਿੱਚੇ ਰੇਟ ਮੈਂਸ਼ਨ ਕਰਤਾ ਯਾਰ, ਠੀਕ ਹੈ ਜੀ। ਤੇ ਆਹ ਵੀਰੇ ਕਬੂਤਰ ਆਪਣੇ ਦਾ ਪੱਲਾ ਕਿਉਂ ਕਰੋ ਚੈੱਕ ਮੇਰਾ ਵੀਰ, ਪੱਲੇ ਦੀ ਕੁਆਲਿਟੀ ਇੱਕ ਸਾਰ ਨਿੱਗਰ ਵੱਡਾ ਚੌੜਾ ਪੱਲਾ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ, ਸਿਰੇ ਤਾਂ ਹੀ ਕੰਨੀਆਂ। ਰਹੀ ਗੱਲ ਪੂਛ ਦੀ, ਉਹ ਵੀ ਤੁਹਾਨੂੰ ਵਿਖਾ ਦਿੰਦਾ ਯਾਰ, ਗੱਲ ਹੀ ਕੀ ਆ, ਚੈੱਕ ਕਰ ਲਓ। ਕਿਤੇ ਅੰਗੂਠੇ ਤਾਂ ਨਹੀਂ ਲਾਏ ਵੇ ਮੈਂ, ਬਿਲਕੁਲ ਵੀਰੇ ਬੱਤੀ ਬਣਾ ਕੇ ਰੱਖਦਾ ਪੂਛ ਦੀ, ਸਿਰੇ ਤਾਈਂ ਕੰਨੀਆਂ ਕਬੂਤਰ ਆਪਣੀਆਂ ਦੀਆਂ। ਬਾਕੀ ਫਰੰਟ ਚੈੱਕ ਕਰ ਲਓ। ਤੇ ਆਹ ਵੀਰੇ ਅਗਲਾ ਪੱਲਾ ਆਪਣੇ ਕਬੂਤਰ ਦਾ ਦੇਖੋ ਯਾਰ, ਜਦ ਕਿ ਵੱਡਾ ਵੀਰੇ ਆਪਣਾ ਬਰੀਡਰ ਕਬੂਤਰ ਆ, ਪੱਲੇ ਤੁਸੀਂ ਚੜਾਈ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਉਹ ਠਹਿਰ ਜਾ ਠਹਿਰ ਜਾ, ਗੁੱਸੇ ਵਾਲਾ ਇਹ ਗੁੱਸਾ ਕਰਦਾ ਕਬੂਤਰ। ਲਓ ਵੀ ਚੈੱਕ ਕਰੋ ਬਾਬੇ, ਕਬੂਤਰ ਗੁੱਸਾ ਕਰਦਾ ਹੱਥ 'ਚ ਆ ਕੇ। ਤੇ ਚਲੋ ਕੋਈ ਗੱਲ ਨਹੀਂ, ਜਲਦ ਤੋਂ ਜਲਦ ਆਪਾਂ ਕਰਾਉਣੇ ਆ। ਠਹਿਰ ਜਾ, ਕਰਾ ਲੈਂਦੇ ਸ਼ੌਂਕ ਕੀ ਹੁੰਦਾ। ਦੇਖੋ ਬਾਬੇ ਉਹ ਗੁੱਸਾ ਕਰਦਾ ਕਬੂਤਰ, ਪਤਾ ਲੱਗਦਾ ਹਾਂ ਵੀ ਖੂਨ ਦੇ ਵਿੱਚ ਮੁੰਡੇ ਦੇ ਗਰਮੀ ਆ। ਚਲੋ ਚੱਕਰੀ ਕੋਈ ਨਹੀਂ। ਤੇ ਆ ਵੀਰੇ ਕਬੂਤਰ ਆਪਣੇ ਦੇ ਪੈਰ, ਠੀਕ ਆ, ਚੈੱਕ ਕਰ ਸਕਦੇ ਹੋ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਆਪਣੀ ਦਾ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਨੂੰ ਹੀ ਬਣੇ ਰਹੋ, ਠੀਕ ਹੈ ਜੀ। ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਮਾਦੀ ਆਪਣੀ ਦੀ ਕੁਆਲਿਟੀ। ਪਹਿਲਾਂ ਮੇਰਾ ਭਰਾ ਕੱਦ ਕਾਠ ਆਪਣੇ ਜਾਨਵਰਾਂ ਦਾ ਵੀਰੇ ਤੁਸੀਂ ਬਾਡੀ ਸਟਰਕਚਰ ਚੈੱਕ ਕਰਿਆ ਕਰੋ। ਹਿੱਕ ਵੇਖੋ ਜੀ ਮਾਦੀ ਦੀ, ਠੀਕ ਹੈ, ਹਿੱਕ ਚੌੜੀ, ਪਿੱਛੋਂ ਜਮਾ ਐਨ ਸਲਿਮ ਜੀ ਆਪਣੀ ਮਾਦੀ ਆ, ਜਮਾ ਪੂਛ ਤਾਈਂ ਕੰਨੀਆਂ, ਕਾਲੀ ਨੋਕ। ਔਰ ਵੀਰੇ ਖਾਸੀਅਤ ਮਾਦੀ ਦੀ ਚੈੱਕ ਕਰ ਲਓ, ਇਹਦੇ ਪੈਰਾਂ ਦੇ ਵਿੱਚ ਡੱਕੇ ਨੇ, ਠੀਕ ਹੈ ਜੀ। ਨੋਕ ਚੈੱਕ ਕਰੋ ਯਾਰ, ਦੇਖੋ ਕਿੱਡੀ ਜ਼ਿਆਦਾ ਲੰਮੀ ਨੋਕ ਦੀ ਆਪਣੀ ਇਹ ਮਾਦੀ ਆ। ਸਾਫ਼ ਵੀਰੇ ਦੁੱਧ ਚਿੱਟੀਆਂ ਅੱਖਾਂ ਦੀ ਵੀਰੇ ਆਪਣੀ ਇਹ ਮਾਦੀ ਆ, ਚੈੱਕ ਕਰ ਸਕਦੇ ਹੋ, ਫੁੱਲ ਗਰੰਟੀ ਵਾਲੀ ਵੀਰੇ ਆਪਣੀ ਕਬੂਤਰੀ ਹੈ, ਠੀਕ ਹੈ। ਬਾਕੀ ਫਰੰਟ ਚੈੱਕ ਕਰ ਲਓ। ਤੇ ਬਾਬੇ ਉਹ ਆਹ ਆਪਣੀ, ਉਹ ਠਹਿਰ ਜਾ ਠਹਿਰ ਜਾ, ਲਓ ਜੀ ਇਹ ਤਾਂ ਜੋੜਾ ਵੇਖਣ ਨੂੰ ਬੜਾ ਮਿੱਠਾ ਲੱਗਦਾ ਤੇ ਹੱਥ ਦੇ ਵਿੱਚ ਆ ਕੇ ਗੁੱਸੇ ਕਰ, ਜਾਣੀ ਕਿ ਗੁੱਸਾ ਕਰਦੇ ਨੇ ਕਬੂਤਰ ਇਹ। ਆਹ ਚੈੱਕ ਕਰ ਲਓ ਵੀਰੇ ਮਾਦੀ ਆਪਣੀ ਦਾ ਪੱਲਾ ਦੇਖੋ ਜੀ, ਵੱਡੀ ਬਗਲ, ਠੀਕ ਹੈ ਜੀ, ਵੱਡੇ ਚੌੜੇ ਨਿੱਘਰ ਪੱਲੇ ਦੀ ਆਪਣੀ ਇਹ ਮਾਦੀ ਹੈ। ਤੇ ਕਬੂਤਰ ਹੱਥ ਉੱਤੇ ਲਾ ਕੇ ਬੜੇ ਘੱਟ ਰਾਜੀ ਹੈ ਯਾਰ, ਠੀਕ ਹੈ ਜੀ। ਕਿਉਂਕਿ ਨਾ ਜੀ ਆਮ ਕਈ ਬੰਦਿਆਂ ਦੇ ਖੁੱਡੇ ਅੱਗੇ ਜਾਲ ਲੱਗਿਆ ਹੁੰਦਾ, ਅਗਲਾ ਦਾਣਾ ਪਾਣੀ ਪਾ ਕੇ ਤੇ ਜ਼ਿਆਦਾ ਕਈ ਵਾਰੀ ਹੱਥ ਦੇ ਵਿੱਚ ਕਬੂਤਰ ਨਹੀਂ ਫੜਦੇ ਹਨਾ, ਇਸ ਕਰਕੇ ਮੇਰਾ ਭਰਾ ਕਈ ਕਬੂਤਰ ਗੁੱਸਾ ਕਰਦੇ ਹੱਥ ਦੇ ਵਿੱਚ ਆ ਕੇ, ਜਿਵੇਂ ਆ ਜੋੜਾ ਚੀੜਪਨ ਕਰਦਾ ਆ। ਦੇਖੋ ਕਾਲੀ ਨੋਕ, ਚਿੱਟੀਆਂ ਅੱਖਾਂ, ਆਹ ਚੈੱਕ ਕਰ ਲਓ ਵੀਰੇ, ਬਗਲ ਦੇ ਵਿੱਚ ਇੱਕ ਫਾਰੀ ਦੇ ਕਾਲਾ ਵਾ। ਬਾਕੀ ਕੁਆਲਿਟੀ ਚੈੱਕ ਕਰ ਲਓ ਜੀ ਪੱਲੇ ਦੀ, ਦੇਖੋ ਕਿੱਡੇ ਨਿੱਘਰ ਵੱਡੇ ਪੱਲੇ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਰਹੀ ਗੱਲ ਵੀਰੇ ਕੰਨੀਆਂ ਦੀ, ਬਿਲਕੁਲ ਪੂਛ ਤਾਂ ਹੀ ਕੰਨੀਆਂ ਰੱਖਦੀ ਆ, ਤੁਹਾਨੂੰ ਪੂਛ ਵੀ ਵਿਖਾ ਦਿੰਦਾ ਯਾਰ, ਕਾਹਲੀ ਕਾਹਦੀ ਆ। ਆਹ ਚੈੱਕ ਕਰੋ ਮੇਰਾ ਭਰਾ, ਬਿਲਕੁਲ ਬੰਦ ਪੂਛ ਰੱਖਦੀ ਕਬੂਤਰੀ, ਕੋਈ ਆਪਾਂ ਕਿਤੋਂ ਅੰਗੂਠੇ ਨਹੀਂ ਲਾਏ, ਕੋਈ ਕੁਛ ਨਹੀਂ, ਠੀਕ ਹੈ। ਤੇ ਆਹ ਵੀਰੇ ਮਾਦੀ ਆਪਣੀ ਦੇ ਪੈਰ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਕਾਲੀ ਨੋਕ ਤੇ ਕਾਲੀਆਂ ਜਿਹੀਆਂ ਨੋਂਦਾਂ, ਪੈਰਾਂ ਵਿੱਚ ਹਲਕੇ ਜਿਹੇ ਡੱਕੇ ਆ, ਨਾਮ ਨੰਬਰ ਮਾਦੀ ਦੇ ਲੱਗਿਆ ਹੋਇਆ ਜੀ, ਛੱਲਾ ਪੱਕਾ ਇਹਦੇ ਪਾਇਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਉਹ ਦੱਸਤਾ ਭਰਾਵਾ, ਦੱਸਤਾ ਤੂੰ ਗੁੱਸੇ ਵਾਲੀਆਂ, ਹੁਣ ਕਾਹਤੋਂ ਬਾਰ-ਬਾਰ ਕਰਦੀਆਂ। ਆਹ ਚੈੱਕ ਕਰ ਲਓ ਵੀਰੇ ਮਾਦੀ ਆਪਣੀ ਦਾ ਗੁੱਸਾ। ਤੇ ਆਹ ਸੀ ਦਰਸ਼ਕੋ ਆਪਣੀ ਮੁਕੰਮਲ ਮਾਦੀ। ਤੇ ਆਓ ਮੇਰਾ ਭਰਾ ਜੋੜਾ ਹੁਣ ਮੈਂ ਤੁਹਾਨੂੰ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਤੇ ਵੇਖਦੇ ਆ ਜੀ ਹੁਣ ਜੋੜਾ ਗੁੜਕਦਾ ਕਿ ਕਿਵੇਂ ਕਰਦਾ ਹਨਾ। ਤੇ ਆਜੋ ਬਾਬੇ ਹੁਣ ਤੁਹਾਨੂੰ ਛੱਡ ਕੇ ਵਿਖਾਉਣੇ ਆ ਕਬੂਤਰ ਇਹ। ਇੱਧਰ ਜਾ ਕੇ ਪੁੱਤ, ਇੱਧਰ ਜਾ ਕੇ। ਲਓ ਜੀ ਆਹ ਦੁਬਾਰਾ ਤੋਂ ਕਿਹੜਾ ਮੇਰਾ ਵੀਰ ਜੋੜੇ ਆਪਣੀ ਜੀ ਬਾਬੇ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਠੀਕ ਹੈ ਜੀ, ਫੁੱਲ ਗਾਰੰਟੀ ਵਾਲਾ ਜੋੜਾ ਮੇਰਾ ਭਰਾ, ਆਂਡਿਆਂ ਦੀ ਬੱਚਿਆਂ ਦੀ ਮੇਰਾ ਵੀਰ ਆਪਣੀ ਪੂਰੀ ਗਾਰੰਟੀ ਰਹੇਗੀ। ਠੀਕ ਹੈ ਜੀ, ਤੰਦਰੁਸਤ ਜੋੜਾ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਬਕਾਇਦਾ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਤੁਹਾਨੂੰ ਸ਼ੌਂਕ ਵੀਡੀਓ ਵਿੱਚ ਆਪਣੀ ਕਰਾਤਾ ਆ। ਤੇ ਫੋਨ ਮੈਨੂੰ ਉਹੀ ਭਰਾ ਲਾਵੇ ਜਿਹਨੂੰ ਜੈਨੂਇਨ ਰਿਕੁਆਇਰਮੈਂਟ ਹੋਵੇ। ਦਰਸ਼ਕੋ, ਹੁਣ ਆਪਾਂ ਤੁਹਾਨੂੰ ਬਕਾਇਦਾ ਵਿੱਚ ਰੇਟ ਮੈਂਸ਼ਨ ਕਰਕੇ ਵੀਰੇ ਮੈਂ ਵੀਡੀਓ ਲਾਈ ਹੈ, ਠੀਕ ਹੈ। ਪਲੀਜ਼ ਬੇਨਤੀ ਹੈ ਯਾਰ, ਕੋਈ ਬੰਦਾ ਫੋਨ ਲਾ ਕੇ ਨਾ ਪੁੱਛੇ ਕਾਸ਼ ਵੀਰੇ ਕੀ ਰੇਟ ਆ ਔਰ ਕੀ ਨਹੀਂ। ਰੇਟ ਤੁਹਾਨੂੰ ਦੱਸਤਾ ਮੇਰਾ ਭਰਾ, ਜਿਹਨੂੰ ਚਾਹੀਦਾ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਆਲ ਪੰਜਾਬ ਦੇ ਵਿੱਚ ਵੀਰੇ ਜਾਨਵਰ ਆਪਣੇ ਜਾਂਦੇ ਆ। ਠੀਕ ਹੈ ਜੀ, ਬੱਸ ਦੇ ਰਾਹੀਂ ਵੀਰੇ ਆਪਾਂ ਕਬੂਤਰ ਭੇਜੀਦੇ ਨੇ। ਬਾਕੀ ਤੁਹਾਡੇ ਸ਼ਹਿਰ ਦਾ ਵੀਰੇ ਬੱਸ ਦਾ ਜਿੰਨਾ ਵੀ ਕਿਰਾਇਆ ਹੁੰਦਾ ਆ, ਦੋ ਸੌ, ਤਿੰਨ ਸੌ, ਚਾਰ ਸੌ ਹਨਾ, ਉਹ ਤੁਹਾਡੀ ਲੋਕੇਸ਼ਨ ਦੇ ਅਕੋਰਡਿੰਗ ਹੁੰਦਾ ਮੇਰਾ ਵੀਰ। ਤੇ ਆਪਦੇ ਹਿਸਾਬ ਨਾਲ ਵੀਰੇ ਜਿਹੜਾ ਡਿਲੀਵਰੀ ਚਾਰਜ ਤੁਸੀਂ ਦੇ ਦਿਆ ਕਰੋ ਬੱਸ ਵਾਲੇ ਨੂੰ, ਠੀਕ ਹੈ ਜੀ। ਤੇ ਕਿੱਦਾਂ ਲੱਗਿਆ ਵੀਰੇ ਜੋੜਾ ਮੇਰਾ ਵੀਰ, ਇੱਕ ਵਾਰੀ ਲਾਜ਼ਮੀ ਫਿਰ ਦੱਸਿਓ। ਤੇ ਆਪਣੇ ਭਰਾ ਦੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਕਰ ਦਿਓ ਸਪੋਰਟ, ਉਹ ਜੋ ਤੁਸੀਂ ਕਰਦੇ ਹੀ ਹੋ। ਤੇ ਵੀਡੀਓ ਆਪਣੀ ਵੀਰੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਬਾਬਿਓ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਠੀਕ ਹੈ ਵੀ ਮਿੱਤਰੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ, ਜਿਨ੍ਹਾਂ ਨੂੰ ਵੇਖ ਕੇ ਸਾਡੇ ਦਰਸ਼ਕਾਂ ਦੀ ਮੇਰਾ ਭਰਾ ਭੁੱਖ ਲੱਥਣੀ ਚਾਹੀਦੀ ਆ। ਬੰਦਾ ਕਹਿਣਾ ਚਾਹੀਦਾ ਹਾਂ ਯਾਰ ਜੋ ਜਾਨਵਰ ਲੱਗੇ ਸੀ ਵਾਕਈ ਦਿਲ ਖੁਸ਼ ਪਰਿੰਦੇ ਸੀ ਵੀਰੇ, ਸਾਡੇ ਮਨ ਨੂੰ ਬਹੁਤ ਲੱਗੇ। ਉਹ ਲੱਗਣੇ ਹੀ ਆ ਜਦੋਂ ਇਹੋ ਜਿਹੇ ਗੂੜੇ ਸੜੇ ਹੋਏ ਪੈਰ ਹੋਣ, ਠੀਕ ਹੈ। ਬਾਕੀ ਚਲੋ ਜੀ, ਹਰ ਬੰਦਾ ਚੰਗੇ ਜਾਨਵਰ ਪਾਉਂਦਾ ਆ, ਕਿਸੇ ਨੂੰ ਮਾੜਾ ਚੰਗਾ ਬੋਲ ਕੇ ਅਸੀਂ ਆਪ ਦਾ ਮੰਨ ਕੇ ਚੱਲੋ ਮੂਡ ਖਰਾਬ ਨਹੀਂ ਕਰੀਦਾ, ਠੀਕ ਹੈ। ਖੁਸ਼ ਰਹੀਦਾ ਤੇ ਇਹੋ ਜਿਹੇ ਚੋਟੀ ਟੌਪ ਵਾਲੇ ਜਾਨਵਰਾਂ ਦਾ ਮੇਰਾ ਭਰਾ ਸ਼ੌਂਕ ਕਰਾਈਦਾ। ਬਾਕੀ ਯਾਰ ਆਪਣੇ ਵੱਲੋਂ ਕੋਸ਼ਿਸ਼ ਕਰੀਏ ਵਧੀਆ ਜਾਨਵਰ ਤੁਹਾਡੇ ਅੱਗੇ ਪੇਸ਼ ਕਰੀਏ, ਬਾਕੀ ਕਿਸੇ ਨੂੰ ਜਚਣ ਨਾ ਜਚਣ ਉਹ ਤੁਹਾਡੇ ਤੇ ਮੇਰਾ ਭਰਾ। ਤੇ ਠੀਕ ਆ ਵੀ ਮਿੱਤਰੋ, ਮਿਲਦੇ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।